ਬੱਸ ਸਟੈਂਡ ਸਾਰੇ ਪੰਜਾਬ ਦੀ ਸਿਸਟਮ ਹੈ ਨਾ ਇਦਾਂ ਦਾ, ਉਹ ਆਪਣੇ ਵੱਸ 'ਚ ਹੀ ਆ।
ਵੀਰੇ, ਇੱਧਰਲੀ ਸਾਈਡ ਹੀ ਆਇਓ ਤੁਸੀਂ ਵੀ।
ਆਪਾਂ ਜਾਣਾ ਮਾੜਾ ਡਿਪਟੀ ਨੂੰ ਮਿਲ ਕੇ ਫਿਰ ਵਾਪਸ ਚਲੇ ਜਾਵਾਂਗੇ। ਬਈ ਮੀਡੀਆ ਦੇ ਵਿੱਚੋਂ ਕਿਸੇ ਦਾ ਕੋਈ ਸਵਾਲ ਸੂਲ ਹੈਗਾ ਤਾਂ ਕਰ ਲਓ, ਫਿਰ ਅਸੀਂ ਜਾਣਾ ਹੈ ਨਾ।
ਹਾਂਜੀ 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 ਬਾਬਾ ਜੀ, ਆ ਲਓ ਜੀ, ਲਓ ਲਓ
ਆਜੋ ਭਾਜੀ, ਕਰੋ ਸਵਾਲ, ਤੁਸੀਂ ਉੱਥੇ ਆਂਦੇ ਸੀ ਬਾਈਟ ਲਈ।
ਹਾਂਜੀ
ਬਾਈ, ਇੱ- ਇੱਧਰ ਆ ਜਾਓ ਥੋੜਾ।
ਠੀਕ ਆ।
ਅੰਮ੍ਰਿਤਪਾਲ ਜੀ, ਅੱਜ ਤੁਸੀਂ ਟਰੱਕ ਜਿਹਨੇ ਸਾਹਮਣੇ ਜਗਰਾਉਂ ਵਿੱਚ ਇਕੱਠ ਕੀਤਾ, ਇਹ ਕਿਸ ਵਿਸ਼ੇ ਤੇ ਸੀਗਾ?
ਹਾਂਜੀ, ਇਹ ਜਿਹੜਾ ਬਾਬਾ ਬਲਜਿੰਦਰ ਸਿੰਘ ਚਰਨ ਘਾਟ ਦਾ ਮੁਖੀ ਸੀਗਾ ਉੱਥੇ, ਤੇ ਉਸ ਵਿਸ਼ੇ 'ਚ ਸੀਗਾ ਵੀ ਉਹ ਉੱਥੇ ਜਿਹੜੀਆਂ ਹੈਗੀਆਂ ਗਰੀਬ ਘਰਾਂ ਦੀਆਂ ਬੱਚੀਆਂ ਸੀਗੀਆਂ, ਉਹਨਾਂ ਦਾ ਸਰੀਰਕ ਸ਼ੋਸ਼ਣ ਕਰਕੇ ਉਹਨੂੰ ਬਲੈਕਮੇਲ ਕਰਕੇ ਰੱਖਦਾ ਸੀ ਵੀ ਤਾਂ ਜੋ ਪੁਲਿਸ ਕੋਲੇ ਨਾ ਜਾਣ।
ਹਾਂਜੀ ਹਾਂਜੀ।
ਤੇ ਉਸ ਜਦੋਂ ਸਾਨੂੰ ਪਤਾ ਲੱਗਾ, ਅਸੀਂ ਫਿਰ ਉਹਨੂੰ ਫੜਿਆ ਸੀ ਤੇ ਪੁਲਿਸ ਨੂੰ ਦਿੱਤਾ ਸੀ। ਤੇ ਉਹ
ਉਸ ਸੰਬੰਧ ਵਿੱਚ ਪੁਲਿਸ ਨੇ ਪਰਚਾ ਦਿੱਤਾ ਹੋਇਆ ਜੀ ਉੱਤੇ?
ਅ, ਅਸਲ ਦੇ ਵਿੱਚ ਪਰਚਾ ਇੱਕ ਬੀਬੀ ਦੇ ਬਿਆਨ ਤੇ ਹੋਇਆ ਸੀ ਜਿਹਨੂੰ ਵਿਆਹ ਦਾ ਲਾਰਾ ਲਾਇਆ ਸੀ।
ਠੀਕ ਹੈ ਜੀ।
ਜਿਹੜੀਆਂ ਦੂਜੀਆਂ ਬੱਚੀਆਂ ਦੇ ਨਾਲ ਧੱਕਾ ਹੋਇਆ, ਉਹਨਾਂ ਦੀ ਗੱਲ ਅਸੀਂ ਪੁਲਿਸ ਕੋਲੇ ਰੱਖੀ ਆ ਵੀ ਕੁਝ ਪਰਿਵਾਰ ਸਾਹਮਣੇ ਨਹੀਂ ਆਉਣਾ ਚਾਹੁੰਦੇ, ਪਰ ਇਹਦੇ ਤੇ ਬੇਅਦਬੀ ਦਾ ਪਰਚਾ ਵੀ ਕਰੋ। ਇੱਕ ਇਹਦੇ ਨਾਲ ਕੁੜੀ ਰਲੀ ਹੋਈ ਆ ਹੁਣ।
ਜੇ ਬਾਬਾ ਜੀ ਤੁਸੀਂ ਬੇਅਦਬੀ ਦੀ ਗੱਲ ਕਰਦੇ ਹੋ, ਜਿਹੜੀ ਲੇਡੀ ਢਾਈ ਸਾਲ ਉੱਥੇ ਜਾਂਦੀ ਰਹੀ ਆ ਤੇ ਉਹ ਵੀ ਤਾਂ ਬੇਅਦਬੀ ਦੇ ਹੱਕ ਦੇ ਵਿੱਚ ਕੀਤੀ ਉਹਨਾਂ ਨੇ ਵੀ।
ਦੇਖੋ, ਦੋ ਦੋ ਲੜਕੀਆਂ ਹੱਥ 'ਚ ਆਈਆਂ। ਇੱਕ ਲੜਕੀ ਨੇ ਕਿਹਾ ਧੱਕੇ ਨਾਲ ਬਲੈਕਮੇਲ ਕਰਕੇ ਸਾਦਾ ਰਿਹਾ, ਜਿਹਨੂੰ ਬਲੈਕਮੇਲ ਕਰਾਂਗੇ ਉਹਨੂੰ ਜਿੱਥੇ ਮਰਜ਼ੀ ਲੈ ਜਾਓ, ਉਹਨੇ ਆਪਣੇ ਹੱਕ 'ਚ ਬਿਆਨ ਦਿੱਤੇ। ਦੂਜੀ ਕੁੜੀ ਕਹਿੰਦੀ ਵੀ ਮੈਂ ਆਪਦੀ ਮਰਜ਼ੀ ਨਾਲ ਗਈ ਆ। ਫਿਰ ਮਤਲਬ ਇਹਦੇ 'ਚ ਬੇਅਦਬੀ ਦੇ ਵਿੱਚ ਦੂਜੀ ਕੁੜੀ ਦਾ ਹੱਥ ਆ।
ਅੰਮ੍ਰਿਤਪਾਲ ਜੀ, ਤੁਹਾਡੇ ਤੇ ਵੀ ਇਲਜ਼ਾਮ ਲੱਗੇ ਕਿ ਤੁਸੀਂ ਡੀਵੀਆਰ ਵਗੈਰਾ ਲੈ ਕੇ ਧੱਕਾ ਕੀਤਾ, ਬਾਬੇ ਦੀ ਕੁੱਟਮਾਰ ਕੀਤੀ, ਵੀ ਤੁਹਾਨੂੰ ਕਿਸ ਨੇ ਅਧਿਕਾਰ ਦਿੱਤਾ ਵੀ ਪੁਲਿਸ ਦਾ ਕੰਮ ਕਰਨ ਦਾ ਇਹ?
ਗੁਰੂ ਗੋਬਿੰਦ ਸਿੰਘ ਜੀ ਨੇ ਅਧਿਕਾਰ ਦਿੱਤਾ ਤੇ ਕੁੱਟਮਾਰ ਕੀਤੀ ਆ।
ਠੀਕ ਹੈ ਜੀ। ਜਿਹੜੀਆਂ ਤੁਸੀਂ ਡੀਵੀਆਰ ਲੈ ਕੇ, ਤੁਹਾਨੂੰ ਪੁਲਿਸ ਵਾਲੇ ਨਹੀਂ ਕਰਨਾ ਚਾਹੀਦਾ ਸੀ? ਉਹਦੀ ਵੀਡੀਓ ਵਾਇਰਲ ਹੋ ਰਹੀਆਂ।
ਪੁਲਿਸ ਉਹਨਾਂ ਤੇ ਪੰਜ ਪਰਚੇ ਬਲਾਤਕਾਰ ਦੇ ਕਰੇ ਤੇ ਡੀਵੀਆਰ ਲੈ ਲੈਂਦੇ। ਹੁਣ ਤਾਂ ਅਸੀਂ ਨਹਿਰ 'ਚ ਸਿੱਟਤਾ ਵੀਡੀਓ ਕੱਢ ਕੇ।
ਅੱਜ ਸਤਕਾਰ ਕਮੇਟੀ ਵੀ ਸ਼੍ਰੋਮਣੀ ਕਮੇਟੀ ਦਾ ਮੁਰਦਾਬਾਦ ਕਰ ਰਹੀ ਸੀ। ਇਹ ਸ਼੍ਰੋਮਣੀ ਕਮੇਟੀ ਨੇ ਉਹਨੂੰ ਪਹਿਲਾਂ ਮਾਫੀਨਾਮਾ ਦਿੱਤਾ ਸੀ, ਇਹ ਪਰਕਰਮਾ ਕਰਵਾਈ ਸੀ ਗੁਰੂ ਗ੍ਰੰਥ ਸਾਹਿਬ ਦੀ ਥੜੇ ਦੀ ਜੀ। ਤੁਹਾਨੂੰ ਇਸ ਬਾਰੇ ਜਾਣੂ ਹੈਗੇ ਹੋ ਜੀ ਤੁਸੀਂ?
ਹੈਗੇ ਆ, ਸਾਡੇ ਕੋਲ ਲੈਟਰ ਆਈ ਸੀ, ਉਹਦੇ ਬਾਰੇ ਅਸੀਂ ਐਸਜੀਪੀਸੀ ਨੂੰ ਲੈਟਰ ਲਿਖਿਆ ਵਾ ਤੇ ਉਹ ਜਿਹੜੇ ਬੰਦਿਆਂ ਨੇ ਉਹਨੂੰ ਮਾਫੀ ਦਿੱਤੀ ਸੀ ਉਹਨਾਂ ਨਾਲ ਗੱਲਬਾਤ ਕਰਾਂਗੇ। ਅਕਸਰ ਜੇ ਕੋਈ ਗੱਲਬਾਤ ਕਿਸੇ ਦੀ ਸਾਹਮਣੇ ਆਈ, ਉਹਨਾਂ ਨਾਲ ਪਹਿਲਾਂ ਬਹਿ ਕੇ ਕਰਨੀ ਚਾਹੀਦੀ ਹੈ ਨਾ। ਹੁਣ ਇਕੱਠ ਇੱਥੇ ਹੈਗਾ ਇੱਕ ਸਾਧ ਦੇ ਖਿਲਾਫ, ਆਪਾਂ ਉਸ ਬੰਦੇ ਦੇ ਕਮੇਟੀ ਦੇ ਉਲਟ ਨਾਅਰੇ ਲਾਵਾਂਗੇ। ਚਾਹੀਦੇ ਤਾਂ ਹੈ ਪਰ ਸਮਾਂ ਨਹੀਂ ਹੈ ਹਜੇ, ਉਹਨਾਂ ਦੇ ਉਲਟ ਆਪਾਂ ਵੱਖਰਾ ਸਮਾਗਮ ਰੱਖ ਲਾਂਗੇ।
ਹੁਣ ਤੁਹਾਡੀ ਅਗਲੀ ਪਲੈਨਿੰਗ ਕੀ ਹੋਊਗੀ?
ਸਵਾਲ ਆ ਇਤੋਂ ਹਟ ਕੇ, ਥਾਂ ਥਾਂ ਡੇਰੇ ਖੁੱਲੇ ਆ, ਇਹਦੇ ਲਈ ਕੋਈ ਨਵਾਂ ਕੋਈ ਪ੍ਰੋਗਰਾਮ?
ਪ੍ਰੋਗਰਾਮ ਹੈ ਏਕਤਾ, ਸਿੱਖਾਂ ਦੇ ਵਿੱਚ ਏਕਤਾ ਦੀ ਗੱਲ ਆ। ਹੁਣ ਇੱਥੇ ਆਪਾਂ ਇਸ ਵਿਰੁੱਧ ਆਏ ਆ, ਇੰਨੇ ਕੁ ਆਏ ਆ ਨਾ, ਇੰਨੇ ਕੀ ਹਰ ਥਾਂ ਸਾਡੀ ਆਵਾਜ਼ ਤੇ ਇਕੱਠਿਆ ਹੋ ਜਾਣਗੇ, ਆਪਾਂ ਡੇਰਾਵਾਦ ਦਾ ਜੜ ਪੱਟ ਦਿਆਂਗੇ।
ਆ ਜਿਹੜੀ ਨਹਿਰ ਕਿਨਾਰੇ ਇਹ ਸਾਧ ਆਪਾਂ ਫੜਿਆ, ਮੰਨ ਲਓ ਇਹ ਬਹੁਤ ਵੱ- ਵੱਡ- ਵਧੀਆ ਕੰਮ ਹੋਇਆ ਪਿੰਡ ਵਾਲੇ ਪੀਰ ਦੀ। ਇਦਾਂ ਹੀ ਨਹਿਰ ਦੇ ਦੇਖ ਲਓ ਤੁਸੀਂ ਕਿੱਥੇ ਉਹ ਬਾਘੇ ਪੁਰਾਣੇ ਤੱਕ ਜਿੱਥੇ ਵੀ ਨਹਿਰ ਜਾਂਦੀ ਆ, ਕਿੰਨੇ ਨਵੇਂ ਡੇਰੇ ਖੁੱਲੇ ਆ ਥਾਂ ਥਾਂ ਸਾਧ ਬੈਠੇ ਆ।
ਨਹੀਂ, ਡੇਰੇ ਦੇ ਖਿਲਾਫ ਨਹੀਂ ਹੈ, ਆਪਾਂ ਜੁਰਮ ਦੇ ਖਿਲਾਫ ਆ।
ਨਹੀਂ, ਜੁਰਮ ਨਹੀਂ, ਗਲਤ ਹੈ ਵੀ ਇੱਕ ਥਾਂ।
ਦੇ ਦੇਖੋ, ਜੁਰਮ ਤਾਂ ਗੁਰੂ ਘਰਾਂ 'ਚ ਵੀ ਹੋ ਰਹੇ ਆ, ਮਸਜਿਦਾਂ ਮੰਦਰਾਂ 'ਚ ਵੀ ਬਲਾਤਕਾਰ ਹੋ ਰਹੇ ਆ।
ਬਿਲਕੁਲ ਹਾਂਜੀ।
ਬੰਦੇ 'ਚ ਕਸੂਰ ਹੁੰਦਾ, ਉਹ ਚਾਹੇ ਡੇਰੇ 'ਚ ਬੈਠਾ, ਮੰਦਰ ਮਸਜਿਦ ਗੁਰੂ ਘਰੇ ਬੈਠਾ, ਉਹਨੂੰ ਫੜਨ ਦੀ ਕੋਸ਼ਿਸ਼ ਕਰਨੀ ਆ। ਜੇ ਕਹਿ ਦਈਏ ਵੀ ਡੇਰੇ ਖੁੱਲੇ ਉਹਨਾਂ ਤੇ ਆਪਾਂ ਧਾਵਾ ਬੋਲ ਦਈਏ, ਇਹ ਨਹੀਂ ਹੋਣਾ।
ਨਹੀਂ ਨਹੀਂ, ਜਿਹੜੀ ਮਰਜ਼ਾਦਾ ਜਿਵੇਂ ਇੱਥੇ ਮਰਜ਼ਾਦਾ ਹੈ ਹੀ ਨਹੀਂ ਕੋਈ, ਏਦਾਂ ਹੀ ਸਾਰੇ ਥਾਵਾਂ ਤੇ ਉਹੀ।
ਜਿਵੇਂ ਪਰਿਵਾਰ 'ਚ ਬੱਚਿਆਂ ਦੇ ਸੁਭਾਅ ਵੱਖੋ ਵੱਖਰੇ ਹੁੰਦੇ, ਉਵੇਂ ਡੇਰਿਆਂ ਦੀ ਪਰੰਪਰਾ ਸਾਰਿਆਂ ਦੀ ਵੱਖੋ ਵੱਖਰੀ ਹੁੰਦੀ ਆ, ਉਹ ਆਪਦੇ ਹਿਸਾਬ ਨਾਲ ਚੱਲਦੇ। ਜਦੋਂ ਕੋਈ ਗਲਤੀ ਕਰੂਗਾ ਆਪਾਂ ਐਕਸ਼ਨ ਲੈ ਲਾਂਗੇ।
ਇਸ ਤੋਂ ਅਗਲੀ ਰਣਨੀਤੀ ਕੀ ਹੋਊਗੀ ਤੁਹਾਡੀ ਜੀ?
ਰਣਨੀਤੀ ਉਹ ਜਿਹੜਾ ਬੀਬੀ ਦੇ ਪਰਚਾ ਨਹੀਂ ਕਰਦੇ ਸੀ, ਉਹਨਾਂ ਨੇ ਕਿਹਾ ਕੱਲ ਤੱਕ ਕਰਾਂਗੇ।
ਠੀਕ ਹੈ ਜੀ।
ਉਹ ਜੇ ਕਰਨਗੇ ਠੀਕ ਆ, ਉਦੋਂ ਬਾਅਦ ਨਹੀਂ ਆਪਣੀਆਂ ਰਣਨੀਤੀਆਂ ਬਥੇਰੀਆਂ ਆਈਆਂ।
ਹੁਣ ਪੁਲਿਸ ਅਧਿਕਾਰੀ ਤੁਹਾਨੂੰ ਮਿਲ ਕੇ ਗਏ, ਵਿਸ਼ਵਾਸ ਦਵਾਇਆ ਉਹਨਾਂ ਨੇ?
ਹਾਂਜੀ ਹਾਂਜੀ ਦੱਸੋ।
ਪੁਲਿਸ ਅਧਿਕਾਰੀ ਮਿਲ ਕੇ ਗਏ, ਕੀ ਵਿਸ਼ਵਾਸ ਦਵਾਇਆ ਜੀ ਉਹਨਾਂ ਨੇ ਤੁਹਾਨੂੰ?
ਉਹ ਕਹਿੰਦੇ ਠੀਕ ਆ, ਜਿਹੜੀਆਂ ਤੁਸੀਂ ਪੈਨ ਡਰਾਈਵ 'ਚ ਵੀਡੀਓ ਦਿੱਤੀਆਂ ਉਸ ਆਧਾਰ ਤੇ ਕਾਰਵਾਈ ਬਣਦੀ ਆ, ਤੇ ਜਿਹਦੇ ਤੇ ਬਣਦੀ ਅਸੀਂ ਕਰਾਂਗੇ। ਉਹ ਕਹਿੰਦੇ ਵੀ ਸਾਨੂੰ ਅਸੀਂ ਕੱਲ ਤੱਕ ਕਰ ਦਿਆਂਗੇ। ਅਸੀਂ ਕਿਹਾ ਵੀ ਪਰਸੋਂ ਤੱਕ ਕੋਈ ਨਾ, ਤੁਸੀਂ ਇੱਕ ਦਿਨ ਹੋਰ ਲੈ ਲਓ।
ਬਾਬਾ ਜੀ, ਇਹੋ ਜਿਹੇ ਡੇਰੇ ਜਿਹੜੇ ਇਸ ਤਰ੍ਹਾਂ ਦੇ ਸ਼ੋਸ਼ਣ ਕੁੜੀਆਂ ਨਾਲ, ਕੱਲੇ ਇੱਥੇ ਤਾਂ ਚਲੋ ਆਪਾਂ ਇਹ ਕਾਰਵਾਈ ਹੋ ਗਈ, ਇਸ ਤਰ੍ਹਾਂ ਦੇ ਹੋਰ ਵੀ ਬਹੁਤ ਸ਼ੋਸ਼ਣ ਹੋ ਰਹੇ ਨੇ, ਉਹਨਾਂ ਤੇ ਕਾਰਵਾਈ ਕੋਈ?
ਪ੍ਰੂਫ ਦਿਓ, ਜਿਹਦਾ ਪ੍ਰੂਫ ਲਿਆਉਂਗੇ ਆਪਾਂ ਕਾਰਵਾਈ ਕਰ ਦਾਂਗੇ, ਭਾਵੇਂ ਕੋਈ ਹੋਵੇ।
ਹਾਂਜੀ, ਇਹੀ ਸਵਾਲ ਮੇਰਾ ਕੋਈ ਟਾਰਗੇਟ ਹੈਗਾ ਜੀ, ਆਪਾਂ ਨੂੰ ਚੇਤਾਵਨੀ ਦੇ ਦਈਏ।
ਟਾਰਗੇਟ ਤਾਂ ਬਹੁਤ ਵੱਡੇ ਆ, ਮੁੜ ਕੇ ਇੱਥੇ ਤੇਰੇ ਤੇ ਜੂਏ ਕੀ ਲਾ ਦੇਣਗੇ ਜੇ ਮੈਂ ਟਾਰਗੇਟ ਦੱਸਤਾ ਤਾਂ।
ਠੀਕ ਹੈ ਜੀ ਬਾਬਾ ਜੀ।
ਠੀਕ ਹੈ ਜੀ,
ਠੀਕ ਆ ਜੀ।
ਬੋਲੇ ਸੋਨਿਹਾ।
ਬਸ ਮੀਡੀਆ ਵਾਲਾ ਕੰਮ ਨਿਬੜ ਗਿਆ।
ਹਾਂਜੀ ਹਾਂਜੀ।
ਹਾਂਜੀ, ਚਲੋ ਹੁਣ ਆਪਾਂ ਨਾ ਸਾਰਿਆਂ ਦਾ ਧੰਨਵਾਦ, ਜਿਹੜੇ ਦੂਰੋਂ ਨੇੜੇ ਵੀਰ ਭਾਈ ਆਏ ਆ ਸਾਰੇ, ਹਨਾ, ਵੱਡੇ ਆ ਸਾਰੇ।
ਬਿਲਕੁਲ ਜੀ, ਬਿਲਕੁਲ। ਲੱਗੇ ਰਹੋ ਬਾਬਾ ਜੀ, ਨੌਜਵਾਨ ਪੀੜ੍ਹੀ ਨੂੰ ਚਾਹੀਦਾ ਤੁਹਾਡੇ ਵਰਗੇ।
ਬਿਲਕੁਲ ਨਾਲ ਆ ਜੀ ਤੁਹਾਡੇ।
ਅੱਜ ਇੱਥੋਂ ਸਾਰੇ ਸਹੁੰ ਖਾ ਕੇ ਜਾਇਓ ਵੀ ਜੇ ਕੋਈ ਪਿੱਛੇ ਹਟੇ ਤਾਂ ਦੇਖ ਲਿਓ ਜਿਹੜਾ ਕਰਦਾ ਗੁਰੂ ਘਰ ਦੀ ਸਹੁੰ ਨੂੰ।
ਹਾਂ, ਸੋ ਨਿਹਾਲ। ਬੱਸ ਸਟੈਂਡ ਸਾਰੇ ਪੰਜਾਬ ਦੀ ਸਿਸਟਮ ਹੈ ਨਾ ਇਦਾਂ ਦਾ, ਉਹ ਆਪਣੇ ਵੱਸ 'ਚ ਹੀ ਆ।
ਵੀਰੇ, ਇੱਧਰਲੀ ਸਾਈਡ ਹੀ ਆਇਓ ਤੁਸੀਂ ਵੀ।
ਆਪਾਂ ਜਾਣਾ ਮਾੜਾ ਡਿਪਟੀ ਨੂੰ ਮਿਲ ਕੇ ਫਿਰ ਵਾਪਸ ਚਲੇ ਜਾਵਾਂਗੇ। ਬਈ ਮੀਡੀਆ ਦੇ ਵਿੱਚੋਂ ਕਿਸੇ ਦਾ ਕੋਈ ਸਵਾਲ ਸੂਲ ਹੈਗਾ ਤਾਂ ਕਰ ਲਓ, ਫਿਰ ਅਸੀਂ ਜਾਣਾ ਹੈ ਨਾ।
ਹਾਂਜੀ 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 ਬਾਬਾ ਜੀ, ਆ ਲਓ ਜੀ, ਲਓ ਲਓ
ਆਜੋ ਭਾਜੀ, ਕਰੋ ਸਵਾਲ, ਤੁਸੀਂ ਉੱਥੇ ਆਂਦੇ ਸੀ ਬਾਈਟ ਲਈ।
ਹਾਂਜੀ,
ਬਾਈ, ਇੱ- ਇੱਧਰ ਆ ਜਾਓ ਥੋੜਾ ਜਿਹਾ।
ਆ ਜਾ ਆ ਜਾ।
ਠੀਕ ਆ।
ਅਮਰਪਾਲ ਜੀ, ਅੱਜ ਤੁਸੀਂ ਟਰੱਕ ਜਿਹਦੇ ਸਾਹਮਣੇ ਜਗਰਾਉਂ ਵਿੱਚ ਇਕੱਠ ਕੀਤਾ, ਇਹ ਕਿਸ ਵਿਸ਼ੇ ਤੇ ਸੀਗਾ?
ਹਾਂਜੀ, ਇਹ ਜਿਹੜਾ ਬਾਬਾ ਬਲਜਿੰਦਰ ਸਿੰਘ ਚਰਨ ਘਾਟ ਦਾ ਮੁਖੀ ਸੀਗਾ ਉੱਥੇ, ਤੇ ਉਸ ਵਿਸ਼ੇ 'ਚ ਸੀਗਾ ਵੀ ਉਹ ਉੱਥੇ ਜਿਹੜੀਆਂ ਹੈਗੀਆਂ ਗਰੀਬ ਘਰਾਂ ਦੀਆਂ ਬੱਚੀਆਂ ਸੀਗੀਆਂ, ਉਹਨਾਂ ਦਾ ਸਰੀਰਕ ਸ਼ੋਸ਼ਣ ਕਰਕੇ ਉਹਨੂੰ ਬਲੈਕਮੇਲ ਕਰਕੇ ਰੱਖਦਾ ਸੀ ਵੀ ਤਾਂ ਜੋ ਪੁਲਿਸ ਕੋਲੇ ਨਾ ਜਾਣ।
ਹਾਂਜੀ ਹਾਂਜੀ,
ਤੇ ਉਸ ਜਦੋਂ ਸਾਨੂੰ ਪਤਾ ਲੱਗਾ, ਅਸੀਂ ਫਿਰ ਉਹਨੂੰ ਫੜਿਆ ਸੀ ਤੇ ਪੁਲਿਸ ਨੂੰ ਦਿੱਤਾ ਸੀ। ਤੇ ਉਹ
ਉਸ ਸੰਬੰਧ ਵਿੱਚ ਪੁਲਿਸ ਨੇ ਪਰਚਾ ਦਿੱਤਾ ਹੋਇਆ ਜੀ ਉੱਤੇ।
ਅਸਲ ਦੇ ਵਿੱਚ ਪਰਚਾ ਇੱਕ ਬੀਬੀ ਦੇ ਬਿਆਨ ਤੇ ਹੋਇਆ ਸੀ ਜਿਹਨੂੰ ਵਿਆਹ ਦਾ ਲਾਰਾ ਲਾਇਆ ਸੀ।
ਠੀਕ ਹੈ ਜੀ।
ਜਿਹੜੀਆਂ ਦੂਜੀਆਂ ਬੱਚੀਆਂ ਦੇ ਨਾਲ ਧੱਕਾ ਹੋਇਆ, ਉਹਨਾਂ ਦੀ ਗੱਲ ਅਸੀਂ ਪੁਲਿਸ ਕੋਲੇ ਰੱਖੀ ਆ ਵੀ ਕੁਝ ਪਰਿਵਾਰ ਸਾਹਮਣੇ ਨਹੀਂ ਆਉਣਾ ਚਾਹੁੰਦੇ, ਪਰ ਇਹਦੇ ਤੇ ਬੇਅਦਬੀ ਦਾ ਪਰਚਾ ਵੀ ਕਰੋ। ਇੱਕ ਇਹਦੇ ਨਾਲ ਕੁੜੀ ਰਲੀ ਹੋਈ ਆ ਹੁਣ।
ਜੇ ਬਾਬਾ ਜੀ ਤੁਸੀਂ ਬੇਅਦਬੀ ਦੀ ਗੱਲ ਕਰਦੇ ਹੋ, ਜਿਹੜੀ ਲੇਡੀ ਢਾਈ ਸਾਲ ਉੱਥੇ ਜਾਂਦੀ ਰਹੀ ਆ ਤੇ ਉਹ ਵੀ ਤਾਂ ਬੇਅਦਬੀ ਦੇ ਹੱਕ ਦੇ ਵਿੱਚ ਕੀਤੀ ਉਹਨਾਂ ਨੇ ਵੀ।
ਦੇਖੋ, ਦੋ ਦੋ ਲੜਕੀਆਂ ਹੱਥ 'ਚ ਆਈਆਂ, ਇੱਕ ਲੜਕੀ ਨੇ ਕਿਹਾ ਧੱਕੇ ਨਾਲ ਬਲੈਕਮੇਲ ਕਰਕੇ ਸਾਦਾ ਰਿਹਾ, ਜਿਹਨੂੰ ਬਲੈਕਮੇਲ ਕਰਾਂਗੇ ਉਹਨੂੰ ਜਿੱਥੇ ਮਰਜ਼ੀ ਲੈ ਜਾਓ, ਉਹਨੇ ਆਪਣੇ ਹੱਕ 'ਚ ਬਿਆਨ ਦਿੱਤੇ। ਦੂਜੀ ਕੁੜੀ ਕਹਿੰਦੀ ਵੀ ਮੈਂ ਆਪਦੀ ਮਰਜ਼ੀ ਨਾਲ ਗਈ ਆ, ਫਿਰ ਮਤਲਬ ਇਹਦੇ 'ਚ ਬੇਅਦਬੀ ਦੇ ਵਿੱਚ ਦੂਜੀ ਕੁੜੀ ਦਾ ਹੱਥ ਆ।
ਅਮਰਪਾਲ ਜੀ, ਤੁਹਾਡੇ ਤੇ ਵੀ ਇਲਜ਼ਾਮ ਲੱਗੇ ਕਿ ਤੁਸੀਂ ਡੀਵੀਆਰ ਵਗੈਰਾ ਲੈ ਕੇ ਧੱਕਾ ਕੀਤਾ, ਬਾਬੇ ਦੀ ਕੁੱਟਮਾਰ ਕੀਤੀ, ਵੀ ਤੁਹਾਨੂੰ ਕਿਸ ਨੇ ਅਧਿਕਾਰ ਦਿੱਤਾ ਵੀ ਪੁਲਿਸ ਦਾ ਕੰਮ ਕਰਨ ਦਾ ਇਹ?
ਗੁਰੂ ਗੋਬਿੰਦ ਸਿੰਘ ਜੀ ਨੇ ਅਧਿਕਾਰ ਦਿੱਤਾ ਤੇ ਕੁੱਟਮਾਰ ਕੀਤੀ ਆ।
ਠੀਕ ਹੈ ਜੀ। ਜਿਹੜੇ ਤੁਸੀਂ ਡੀਵੀਆਰ ਲੈ ਕੇ, ਤੁਹਾਨੂੰ ਪੁਲਿਸ ਵਾਲੇ ਨਹੀਂ ਕਰਨਾ ਚਾਹੀਦਾ ਸੀ, ਉਹਦੀ ਵੀਡੀਓ ਵਾਇਰਲ ਹੋ ਰਹੀਆਂ।
ਪੁਲਿਸ ਉਹਨਾਂ ਤੇ ਪੰਜ ਪਰਚੇ ਬਲਾਤਕਾਰ ਦੇ ਕਰੇ ਤੇ ਡੀਵੀਆਰ ਲੈ ਲੈਂਦੇ, ਹੁਣ ਤਾਂ ਅਸੀਂ ਨਹਿਰ 'ਚ ਸਿੱਟਤਾ ਵੀਡੀਓ ਕੱਢ ਕੇ।
ਅੱਜ ਸਤਕਾਰ ਕਮੇਟੀ ਵੀ ਸ਼੍ਰੋਮਣੀ ਕਮੇਟੀ ਦਾ ਮੁਰਦਾਬਾਦ ਕਰ ਰਹੀ ਸੀ। ਇਹ ਸ਼੍ਰੋਮਣੀ ਕਮੇਟੀ ਨੇ ਉਹਨੂੰ ਪਹਿਲਾਂ ਮਾਫੀਨਾਮਾ ਦਿੱਤਾ ਸੀ, ਇਹ ਪਰਕਰਮਾ ਕਰਵਾਈ ਸੀ ਗੁਰੂ ਗ੍ਰੰਥ ਸਾਹਿਬ ਦੀ ਥੜੇ ਦੀ ਜੀ। ਤੁਹਾਨੂੰ ਇਸ ਬਾਰੇ ਜਾਣੂ ਹੈਗੇ ਹੋ ਜੀ ਤੁਸੀਂ?
ਹੈਗੇ ਆ, ਸਾਡੇ ਕੋਲ ਲੈਟਰ ਆਈ ਸੀ, ਉਹਦੇ ਬਾਰੇ ਅਸੀਂ ਐਸਜੀਪੀਸੀ ਨੂੰ ਲੈਟਰ ਲਿਖਿਆ ਵਾ ਤੇ ਉਹ ਜਿਹੜੇ ਬੰਦਿਆਂ ਨੇ ਉਹਨੂੰ ਮਾਫੀ ਦਿੱਤੀ ਸੀ ਉਹਨਾਂ ਨਾਲ ਗੱਲਬਾਤ ਕਰਾਂਗੇ। ਅਕਸਰ ਜੇ ਕੋਈ ਗੱਲਬਾਤ ਕਿਸੇ ਦੀ ਸਾਹਮਣੇ ਆਈ, ਉਹਨਾਂ ਨਾਲ ਪਹਿਲਾਂ ਬਹਿ ਕੇ ਕਰਨੀ ਚਾਹੀਦੀ ਹੈ ਨਾ। ਹੁਣ ਇਕੱਠ ਇੱਥੇ ਹੈਗਾ ਇੱਕ ਸਾਧ ਦੇ ਖਿਲਾਫ, ਆਪਾਂ ਉਸ ਬੰਦੇ ਦੇ ਕਮੇਟੀ ਦੇ ਉਲਟ ਨਾਅਰੇ ਲਾਵਾਂਗੇ। ਚਾਹੀਦੇ ਤਾਂ ਹੈ ਪਰ ਸਮਾਂ ਨਹੀਂ ਹੈ ਹਜੇ, ਉਹਨਾਂ ਦੇ ਉਲਟ ਆਪਾਂ ਵੱਖਰਾ ਸਮਾਗਮ ਰੱਖ ਲਾਂਗੇ।
ਬਾਬਾ ਜੀ ਬਾਬਾ ਜੀ ਇੱਕ ਸਵਾਲ ਆ, ਇਤੋਂ ਹਟ ਕੇ ਥਾਂ ਥਾਂ ਡੇਰੇ ਖੁੱਲੇ ਆ, ਇਹਦੇ ਲਈ ਕੋਈ ਨਵਾਂ ਕੋਈ ਪ੍ਰੋਗਰਾਮ
ਹੁਣ ਤੁਹਾਡੀ ਅਗਲੀ ਪਲੈਨਿੰਗ ਕੀ ਹੋਊਗੀ? ਆ ਬੁਲਾ
ਪ੍ਰੋਗਰਾਮ ਹੈ ਏਕਤਾ, ਸਿੱਖਾਂ ਦੇ ਵਿੱਚ ਏਕਤਾ ਦੀ ਗੱਲ ਆ।
ਵੀ ਜਿਵੇਂ ਨਹਿਰਾਂ ਦੇ ਕਿਨਾਰੇ
ਹੁਣ ਇੱਥੇ ਆਪਾਂ ਇਸ ਵਿਰੁੱਧ ਆਏ ਆ, ਇੰਨੇ ਕੁ ਆਏ ਆ ਨਾ, ਇੰਨੇ ਕੀ ਹਰ ਥਾਂ ਸਾਡੀ ਆਵਾਜ਼ ਤੇ ਇਕੱਠਿਆ ਹੋ ਜਾਣਗੇ, ਆਪਾਂ ਡੇਰਾਬਾਦ ਦਾ ਜੜ ਪੱਟ ਦਿਆਂਗੇ।
ਆ ਜਿਹੜੀ ਨਹਿਰ ਕਿਨਾਰੇ ਇਹ ਸਾਧ ਆਪਾਂ ਫੜਿਆ, ਮੰਨ ਲਓ ਇਹ ਬਹੁਤ ਵਧੀਆ ਕੰਮ ਹੋਇਆ ਪਿੰਡ ਵਾਲੇ ਪੀਰ ਸੀ। ਇਦਾਂ ਹੀ ਨਹਿਰ ਦੇ ਦੇਖ ਲਓ ਤੁਸੀਂ ਕਿੱਥੇ ਉਹ ਬਾਘੇ ਪੁਰਾਣੇ ਤੱਕ ਜਿੱਥੇ ਵੀ ਨਹਿਰ ਜਾਂਦੀ ਆ, ਕਿੰਨੇ ਨਵੇਂ ਡੇਰੇ ਖੁੱਲੇ ਆ, ਥਾਂ ਥਾਂ ਸਾਧ ਬੈਠੇ ਆ।
ਨਹੀਂ, ਡੇਰੇ ਦੇ ਖਿਲਾਫ ਨਹੀਂ ਹੈ, ਆਪਾਂ ਜੁਰਮ ਦੇ ਖਿਲਾਫ ਆ।
ਨਹੀਂ, ਜੁਰਮ ਨਹੀਂ, ਗਲਤ ਹੈ ਵੀ ਇੱਕ ਥਾਂ
ਦੇਖੋ, ਜੁਰਮ ਤਾਂ ਗੁਰੂ ਘਰਾਂ 'ਚ ਵੀ ਹੋ ਰਹੇ ਆ, ਮਸਜਿਦਾਂ ਮੰਦਰਾਂ 'ਚ ਵੀ ਬਲਾਤਕਾਰ ਹੋ ਰਹੇ ਆ।
ਬਿਲਕੁਲ। ਹਾਂਜੀ,
ਬੰਦੇ 'ਚ ਕਸੂਰ ਹੁੰਦਾ, ਉਹ ਚਾਹੇ ਡੇਰੇ 'ਚ ਬੈਠਾ, ਮੰਦਰ ਮਸਜਿਦ ਗੁਰੂ ਘਰੇ ਬੈਠਾ, ਉਹਨੂੰ ਫੜਨ ਦੀ ਕੋਸ਼ਿਸ਼ ਕਰਨੀ ਆ। ਜੇ ਕਹਿ ਦਈਏ ਵੀ ਡੇਰੇ ਖੁੱਲੇ ਉਹਨਾਂ ਤੇ ਆਪਾਂ ਧਾਵਾ ਬੋਲ ਦਈਏ, ਇਹ ਨਹੀਂ ਹੋਣਾ।
ਨਹੀਂ ਨਹੀਂ, ਜਿਹੜੀ ਮਰਜ਼ਾਦਾ ਜਿਵੇਂ ਇੱਥੇ ਮਰਜ਼ਾਦਾ ਹੈ ਹੀ ਨਹੀਂ ਕੋਈ, ਏਦਾਂ ਹੀ ਸਾਰੇ ਥਾਵਾਂ ਤੇ ਉਹੀ।
ਜਿਵੇਂ ਪਰਿਵਾਰ 'ਚ ਬੱਚਿਆਂ ਦੇ ਸੁਭਾਅ ਵੱਖੋ ਵੱਖਰੇ ਹੁੰਦੇ, ਉਵੇਂ ਡੇਰਿਆਂ ਦੀ ਪਰੰਪਰਾ ਸਾਰਿਆਂ ਦੀ ਵੱਖੋ ਵੱਖਰੀ ਹੁੰਦੀ ਆ, ਉਹ ਆਪਦੇ ਹਿਸਾਬ ਨਾਲ ਚੱਲਦੇ। ਜਦੋਂ ਕੋਈ ਗਲਤੀ ਕਰੂਗਾ ਆਪਾਂ ਐਕਸ਼ਨ ਲੈ ਲਾਂਗੇ।
ਇਸ ਤੋਂ ਅਗਲੀ ਰਣਨੀਤੀ ਕੀ ਹੋਊਗੀ ਤੁਹਾਡੀ ਜੀ?
ਰਣਨੀਤੀ ਉਹ ਜਿਹੜਾ ਬੀਬੀ ਦੇ ਪਰਚਾ ਨਹੀਂ ਕਰਦੇ ਸੀ, ਉਹਨਾਂ ਨੇ ਕਿਹਾ ਕੱਲ ਤੱਕ ਕਰਾਂਗੇ।
ਠੀਕ ਹੈ ਜੀ।
ਉਹ ਜੇ ਕਰਨਗੇ ਠੀਕ ਆ, ਉਦੋਂ ਬਾਅਦ ਨਹੀਂ ਆਪਣੀਆਂ ਰਣਨੀਤੀਆਂ ਬਥੇਰੀਆਂ ਜੀ।
ਹੁਣ ਪੁਲਿਸ ਅਧਿਕਾਰੀ ਤੁਹਾਨੂੰ ਮਿਲ ਕੇ ਗਏ, ਵਿਸ਼ਵਾਸ ਦਵਾਇਆ ਉਹਨਾਂ ਨੇ?
ਹਾਂਜੀ ਹਾਂਜੀ ਦੱਸੋ।
ਪੁਲਿਸ ਅਧਿਕਾਰੀ ਮਿਲ ਕੇ ਗਏ, ਕੀ ਵਿਸ਼ਵਾਸ ਦਵਾਇਆ ਜੀ ਉਹਨਾਂ ਨੇ ਤੁਹਾਨੂੰ?
ਉਹ ਕਹਿੰਦੇ ਠੀਕ ਆ, ਜਿਹੜੀਆਂ ਤੁਸੀਂ ਪੈਨ ਡਰਾਈਵ 'ਚ ਵੀਡੀਓ ਦਿੱਤੀਆਂ ਉਸ ਆਧਾਰ ਤੇ ਕਾਰਵਾਈ ਬਣਦੀ ਆ ਤੇ ਜਿਹਦੇ ਤੇ ਬਣਦੀ ਅਸੀਂ ਕਰਾਂਗੇ। ਉਹ ਕਹਿੰਦੇ ਵੀ ਸਾਨੂੰ ਅਸੀਂ ਕੱਲ ਤੱਕ ਕਰ ਦਿਆਂਗੇ। ਅਸੀਂ ਕਿਹਾ ਵੀ ਪਰਸੋਂ ਤੱਕ ਕੋਈ ਨਾ, ਤੁਸੀਂ ਇੱਕ ਦਿਨ ਹੋਰ ਲੈ ਲਓ।
ਬਾਬਾ ਜੀ, ਇਹੋ ਜਿਹੇ ਡੇਰੇ ਜਿਹੜੇ ਇਸ ਤਰ੍ਹਾਂ ਦੇ ਸ਼ੋਸ਼ਣ ਕੁੜੀਆਂ ਨਾਲ, ਕੱਲੇ ਇੱਥੇ ਤਾਂ ਚਲੋ ਆਪਾਂ ਇਹਦੀ ਕਾਰਵਾਈ ਹੋ ਗਈ, ਇਸ ਤਰ੍ਹਾਂ ਦੇ ਹੋਰ ਵੀ ਬਹੁਤ ਸ਼ੋਸ਼ਣ ਹੋ ਰਹੇ ਨੇ, ਉਹਨਾਂ ਤੇ ਕਾਰਵਾਈ ਕੋਈ?
ਪ੍ਰੂਫ ਦਿਓ, ਜਿਹਦਾ ਪ੍ਰੂਫ ਲਿਆਉਂਗੇ ਆਪਾਂ ਕਾਰਵਾਈ ਕਰ ਦਾਂਗੇ, ਭਾਵੇਂ ਕੋਈ ਹੋਵੇ।
ਹਾਂਜੀ, ਇਹੀ ਸਵਾਲ ਮੇਰਾ ਕੀ ਟਾਰਗੇਟ ਹੈਗਾ ਜੀ? ਆਪਾਂ ਨੂੰ ਚੇਤਾਵਨੀ ਦੇ ਦਈਏ।
ਟਾਰਗੇਟ ਤਾਂ ਬਹੁਤ ਵੱਡੇ ਆ, ਮੁੜ ਕੇ ਇੱਥੇ ਤੇਰੇ ਤੇ ਜੂਏ ਕੀ ਲਾ ਦੇਣਗੇ ਜੇ ਮੈਂ ਟਾਰਗੇਟ ਦੱਸਤਾ ਤਾਂ।
ਠੀਕ ਹੈ ਜੀ ਬਾਬਾ।
ਠੀਕ ਹੈ ਜੀ,
ਠੀਕ ਹੈ ਜੀ।
ਬੋਲੇ ਸੋ ਨਿਹਾਲ।
ਬਸ ਮੀਡੀਆ ਵਾਲਾ ਕੰਮ ਨਿਬੜ ਗਿਆ।
ਹਾਂਜੀ ਹਾਂਜੀ
ਹਾਂਜੀ, ਚਲੋ ਹੁਣ ਆਪਾਂ ਨਾ ਸਾਰਿਆਂ ਦਾ ਧੰਨਵਾਦ, ਜਿਹੜੇ ਦੂਰੋਂ ਨੇੜੇ ਵੀਰ ਭਾਈ ਆਏ ਆ ਸਾਰੇ ਹਨਾ, ਵੱਡੇ ਆ ਸਾਰੇ।
ਬਿਲਕੁਲ ਜੀ ਬਿਲਕੁਲ। ਲੱਗੇ ਰਹੋ ਬਾਬਾ ਜੀ, ਨੌਜਵਾਨ ਪੀੜ੍ਹੀ ਨੂੰ ਚਾਹੀਦਾ ਤੁਹਾਡੇ ਵਰਗੇ।
ਬਿਲਕੁਲ ਨਾਲ ਆ ਜੀ ਤੁਹਾਡੇ।
ਅੱਜ ਇੱਥੋਂ ਸਾਰੇ ਸਹੁੰ ਖਾ ਕੇ ਜਾਇਓ ਵੀ ਜੇ ਕੋਈ ਪਿੱਛੇ ਹਟੇ ਤਾਂ ਦੇਖ ਲਿਓ, ਜਿਹੜਾ ਕਰਦਾ ਗੁਰੂ ਘਰ ਦੀ ਸਹੁੰ ਨੂੰ।
ਹਾਂ, ਸੋ ਨਿਹਾਲ। ਬੱਸ ਸਟੈਂਡ ਸਾਰੇ ਪੰਜਾਬ ਦੀ ਸਿਸਟਮ ਹੈ ਨਾ ਇਦਾਂ ਦਾ, ਉਹ ਆਪਣੇ ਵੱਸ 'ਚ ਹੀ ਆ।
ਵੀਰੇ, ਇੱਧਰਲੀ ਸਾਈਡ ਹੀ ਆਇਓ
ਆਪਾਂ ਜਾਣਾ ਮਾੜਾ ਡਿਪਟੀ ਨੂੰ ਮਿਲ ਕੇ ਫਿਰ ਵਾਪਸ ਚਲੇ ਜਾਵਾਂਗੇ। ਬਈ ਮੀਡੀਆ ਦੇ ਵਿੱਚੋਂ ਕਿਸੇ ਦਾ ਕੋਈ ਸਵਾਲ ਸੂਲ ਹੈਗਾ ਤਾਂ ਕਰ ਲਓ, ਫਿਰ ਅਸੀਂ ਜਾਣਾ ਹੈ ਨਾ।
ਹਾਂਜੀ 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 ਬਾਬਾ ਜੀ, ਆ ਲਓ ਜੀ, ਲਓ ਲਓ
ਆਜੋ ਭਾਜੀ, ਕਰੋ ਸਵਾਲ, ਤੁਸੀਂ ਉੱਥੇ ਆਂਦੇ ਸੀ ਬਾਈਟ ਲਈ।
ਹਾਂਜੀ,
ਬਾਈ, ਇੱ- ਇੱਧਰ ਆ ਜਾਓ ਥੋੜਾ।
ਠੀਕ ਆ।
ਅਮਰਪਾਲ ਜੀ, ਅੱਜ ਤੁਸੀਂ ਟਰੱਕ ਜਿਹਦੇ ਸਾਹਮਣੇ ਜਗਰਾਉਂ ਵਿੱਚ ਇਕੱਠ ਕੀਤਾ, ਇਹ ਕਿਸ ਵਿਸ਼ੇ ਤੇ ਸੀਗਾ?
ਹਾਂਜੀ, ਇਹ ਜਿਹੜਾ ਬਾਬਾ ਬਲਜਿੰਦਰ ਸਿੰਘ ਚਰਨ ਘਾਟ ਦਾ ਮੁਖੀ ਸੀਗਾ ਉੱਥੇ, ਤੇ ਉਸ ਵਿਸ਼ੇ 'ਚ ਸੀਗਾ ਵੀ ਉਹ ਉੱਥੇ ਜਿਹੜੀਆਂ ਹੈਗੀਆਂ ਗਰੀਬ ਘਰਾਂ ਦੀਆਂ ਬੱਚੀਆਂ ਸੀਗੀਆਂ, ਉਹਨਾਂ ਦਾ ਸਰੀਰਕ ਸ਼ੋਸ਼ਣ ਕਰਕੇ ਉਹਨੂੰ ਬਲੈਕਮੇਲ ਕਰਕੇ ਰੱਖਦਾ ਸੀ ਵੀ ਤਾਂ ਜੋ ਪੁਲਿਸ ਕੋਲੇ ਨਾ ਜਾਣ।
ਹਾਂਜੀ ਹਾਂਜੀ।
ਤੇ ਉਸ ਜਦੋਂ ਸਾਨੂੰ ਪਤਾ ਲੱਗਾ, ਅਸੀਂ ਫਿਰ ਉਹਨੂੰ ਫੜਿਆ ਸੀ ਤੇ ਪੁਲਿਸ ਨੂੰ ਦਿੱਤਾ ਸੀ। ਤੇ ਉਹ
ਉਸ ਸੰਬੰਧ ਵਿੱਚ ਪੁਲਿਸ ਨੇ ਪਰਚਾ ਦਿੱਤਾ ਹੋਇਆ ਜੀ ਉੱਤੇ?
ਅ, ਅਸਲ ਦੇ ਵਿੱਚ ਪਰਚਾ ਇੱਕ ਬੀਬੀ ਦੇ ਬਿਆਨ ਤੇ ਹੋਇਆ ਸੀ ਜਿਹਨੂੰ ਵਿਆਹ ਦਾ ਲਾਰਾ ਲਾਇਆ ਸੀ।
ਠੀਕ ਹੈ ਜੀ।
ਜਿਹੜੀਆਂ ਦੂਜੀਆਂ ਬੱਚੀਆਂ ਦੇ ਨਾਲ ਧੱਕਾ ਹੋਇਆ, ਉਹਨਾਂ ਦੀ ਗੱਲ ਅਸੀਂ ਪੁਲਿਸ ਕੋਲੇ ਰੱਖੀ ਆ ਵੀ ਕੁਝ ਪਰਿਵਾਰ ਸਾਹਮਣੇ ਨਹੀਂ ਆਉਣਾ ਚਾਹੁੰਦੇ, ਪਰ ਇਹਦੇ ਤੇ ਬੇਅਦਬੀ ਦਾ ਪਰਚਾ ਵੀ ਕਰੋ। ਇੱਕ ਇਹਦੇ ਨਾਲ ਕੁੜੀ ਰਲੀ ਹੋਈ ਆ ਹੁਣ।
ਜੇ ਬਾਬਾ ਜੀ ਤੁਸੀਂ ਬੇਅਦਬੀ ਦੀ ਗੱਲ ਕਰਦੇ ਹੋ, ਜਿਹੜੀ ਲੇਡੀ ਢਾਈ ਸਾਲ ਉੱਥੇ ਜਾਂਦੀ ਰਹੀ ਆ ਤੇ ਉਹ ਵੀ ਤਾਂ ਬੇਅਦਬੀ ਦੇ ਹੱਕ ਦੇ ਵਿੱਚ ਕੀਤੀ ਉਹਨਾਂ ਨੇ ਵੀ।
ਦੇਖੋ, ਦੋ ਦੋ ਲੜਕੀਆਂ ਹੱਥ 'ਚ ਆਈਆਂ। ਇੱਕ ਲੜਕੀ ਨੇ ਕਿਹਾ ਧੱਕੇ ਨਾਲ ਬਲੈਕਮੇਲ ਕਰਕੇ ਸਾਦਾ ਰਿਹਾ, ਜਿਹਨੂੰ ਬਲੈਕਮੇਲ ਕਰਾਂਗੇ ਉਹਨੂੰ ਜਿੱਥੇ ਮਰਜ਼ੀ ਲੈ ਜਾਓ, ਉਹਨੇ ਆਪਣੇ ਹੱਕ 'ਚ ਬਿਆਨ ਦਿੱਤੇ। ਦੂਜੀ ਕੁੜੀ ਕਹਿੰਦੀ ਵੀ ਮੈਂ ਆਪਦੀ ਮਰਜ਼ੀ ਨਾਲ ਗਈ ਆ। ਫਿਰ ਮਤਲਬ ਇਹਦੇ 'ਚ ਬੇਅਦਬੀ ਦੇ ਵਿੱਚ ਦੂਜੀ ਕੁੜੀ ਦਾ ਹੱਥ ਆ।
ਅਮਰਪਾਲ ਜੀ, ਤੁਹਾਡੇ ਤੇ ਵੀ ਇਲਜ਼ਾਮ ਲੱਗੇ ਕਿ ਤੁਸੀਂ ਡੀਵੀਆਰ ਵਗੈਰਾ ਲੈ ਕੇ ਧੱਕਾ ਕੀਤਾ, ਬਾਬੇ ਦੀ ਕੁੱਟਮਾਰ ਕੀਤੀ, ਵੀ ਤੁਹਾਨੂੰ ਕਿਸ ਨੇ ਅਧਿਕਾਰ ਦਿੱਤਾ ਵੀ ਪੁਲਿਸ ਦਾ ਕੰਮ ਕਰਨ ਦਾ ਇਹ?
ਗੁਰੂ ਗੋਬਿੰਦ ਸਿੰਘ ਜੀ ਨੇ ਅਧਿਕਾਰ ਦਿੱਤਾ ਤੇ ਕੁੱਟਮਾਰ ਕੀਤੀ ਆ।
ਠੀਕ ਹੈ।
ਜਿਹੜੇ ਤੁਸੀਂ ਡੀਵੀਆਰ ਲੈ ਕੇ ਤੁਹਾਨੂੰ ਪੁਲਿਸ ਵਾਲੇ ਨਹੀਂ ਕਰਨਾ ਚਾਹੀਦਾ ਸੀ, ਉਹਦੀ ਵੀਡੀਓ ਵਾਇਰਲ ਹੋ ਰਹੀਆਂ।
ਪੁਲਿਸ ਉਹਨਾਂ ਤੇ ਪੰਜ ਪਰਚੇ ਬਲਾਤਕਾਰ ਦੇ ਕਰੇ ਤੇ ਡੀਵੀਆਰ ਲੈ ਲੈਂਦੇ। ਹੁਣ ਤਾਂ ਅਸੀਂ ਨਹਿਰ 'ਚ ਸੜਤਾ ਵੀਡੀਓ ਕੱਢ ਕੇ।
ਅੱਜ ਸਤਕਾਰ ਕਮੇਟੀ ਵੀ ਸ਼੍ਰੋਮਣੀ ਕਮੇਟੀ ਦਾ ਮੁਰਦਾਬਾਦ ਕਰ ਰਹੀ ਸੀ। ਇਹ ਸ਼੍ਰੋਮਣੀ ਕਮੇਟੀ ਨੇ ਉਹਨੂੰ ਪਹਿਲਾਂ ਮਾਫੀਨਾਮਾ ਦਿੱਤਾ ਸੀ, ਪਰਕਰਮਾ ਕਰਵਾਈ ਸੀ ਗੁਰੂ ਗ੍ਰੰਥ ਸਾਹਿਬ ਦੀ ਥੜੇ ਦੀ ਜੀ। ਤੁਹਾਨੂੰ ਇਸ ਬਾਰੇ ਜਾਣੂ ਹੈਗੇ ਹੋ ਜੀ ਤੁਸੀਂ?
ਹੈਗੇ ਆ, ਸਾਡੇ ਕੋਲ ਲੈਟਰ ਆਈ ਸੀ, ਉਹਦੇ ਬਾਰੇ ਅਸੀਂ ਐਸਜੀਪੀਸੀ ਨੂੰ ਲੈਟਰ ਲਿਖਿਆ ਵਾ ਤੇ ਉਹ ਜਿਹੜੇ ਬੰਦਿਆਂ ਨੇ ਉਹਨੂੰ ਮਾਫੀ ਦਿੱਤੀ ਸੀ, ਉਹਨਾਂ ਨਾਲ ਗੱਲਬਾਤ ਕਰਾਂਗੇ। ਅਕਸਰ ਜੇ ਕੋਈ ਗੱਲਬਾਤ ਕਿਸੇ ਦੀ ਸਾਹਮਣੇ ਆਈ, ਉਹਨਾਂ ਨਾਲ ਪਹਿਲਾਂ ਬਹਿ ਕੇ ਕਰਨੀ ਚਾਹੀਦੀ ਹੈ ਨਾ। ਹੁਣ ਇਕੱਠ ਇੱਥੇ ਹੈਗਾ ਇੱਕ ਸਾਧ ਦੇ ਖਿਲਾਫ, ਆਪਾਂ ਉਸ ਬੰਦੇ ਦੇ ਕਮੇਟੀ ਦੇ ਉਲਟ ਨਾਅਰੇ ਲਾਵਾਂਗੇ। ਚਾਹੀਦੇ ਤਾਂ ਹੈ, ਪਰ ਸਮਾਂ ਨਹੀਂ ਹੈ ਹਜੇ। ਉਹਨਾਂ ਦੇ ਉਲਟ ਆਪਾਂ ਵੱਖਰਾ ਸਮਾਗਮ ਰੱਖ ਲਾਂਗੇ।
ਬਾਬਾ ਜੀ ਬਾਬਾ ਜੀ ਇੱਕ ਸਵਾਲ ਆ, ਇੱਥੋਂ ਹਟ ਕੇ ਥਾਂ ਥਾਂ ਡੇਰੇ ਖੁੱਲੇ ਆ, ਇਹਦੇ ਲਈ ਕੋਈ ਨਵਾਂ ਕੋਈ ਪ੍ਰੋਗਰਾਮ ਖਾਸ ਕਰ
ਹੁਣ ਤੁਹਾਡੀ ਅਗਲੀ ਪਲੈਨਿੰਗ ਕੀ ਹੋਊਗੀ?
ਪ੍ਰੋਗਰਾਮ ਹੈ ਏਕਤਾ, ਸਿੱਖਾਂ ਦੇ ਵਿੱਚ ਏਕਤਾ ਦੀ ਗੱਲ ਆ।
ਵੀ ਜਿਵੇਂ ਨਹਿਰਾਂ ਦੇ ਕਿਨਾਰੇ
ਹੁਣ ਇੱਥੇ ਆਪਾਂ ਇਸ ਵਿਰੁੱਧ ਆਏ ਆ, ਇੰਨੇ ਕੁ ਆਏ ਆ ਨਾ, ਇੰਨੇ ਕੀ ਹਰ ਥਾਂ ਸਾਡੀ ਆਵਾਜ਼ ਤੇ ਇਕੱਠਿਆ ਹੋ ਜਾਣਗੇ, ਆਪਾਂ ਡੇਰਾਬਾਦ ਦਾ ਜੜ ਪੱਟ ਦਿਆਂਗੇ।
ਆ ਜਿਹੜੀ ਨਹਿਰ ਕਿਨਾਰੇ ਇਹ ਸਾਧ ਆਪਾਂ ਫੜਿਆ, ਮੰਨ ਲਓ ਇਹ ਬਹੁਤ ਵੱ- ਵੱ- ਵਧੀਆ ਕੰਮ ਹੋਇਆ, ਪਿੰਡ ਵਾਲੇ ਪੀਰ ਸੀ। ਇਦਾਂ ਹੀ ਨਹਿਰ ਦੇ ਦੇਖ ਲਓ ਤੁਸੀਂ ਕਿੱਥੇ ਉਹ ਬਾਘੇ ਪੁਰਾਣੇ ਤੱਕ ਜਿੱਥੇ ਵੀ ਨਹਿਰ ਜਾਂਦੀ ਆ, ਕਿੰਨੇ ਨਵੇਂ ਡੇਰੇ ਖੁੱਲੇ ਆ, ਥਾਂ ਥਾਂ ਸਾਧ ਬੈਠੇ ਆ।
ਨਹੀਂ, ਡੇਰੇ ਦੇ ਖਿਲਾਫ ਨਹੀਂ ਹੈ, ਆਪਾਂ ਜੁਰਮ ਦੇ ਖਿਲਾਫ ਆ।
ਨਹੀਂ, ਜੁਰਮ ਨਹੀਂ, ਗਲਤ ਹੈ ਵੀ ਇੱਕ ਥਾਂ।
ਦੇ ਦੇਖੋ, ਜੁਰਮ ਤਾਂ ਗੁਰੂ ਘਰਾਂ 'ਚ ਵੀ ਹੋ ਰਹੇ ਆ, ਮਸਜਿਦਾਂ ਮੰਦਰਾਂ 'ਚ ਵੀ ਬਲਾਤਕਾਰ ਹੋ ਰਹੇ ਆ।
ਬਿਲਕੁਲ ਹਾਂਜੀ।
ਬੰਦੇ 'ਚ ਕਸੂਰ ਹੁੰਦਾ, ਉਹ ਚਾਹੇ ਡੇਰੇ 'ਚ ਬੈਠਾ, ਮੰਦਰ, ਮਸਜਿਦ, ਗੁਰੂ ਘਰੇ ਬੈਠਾ, ਉਹਨੂੰ ਫੜਨ ਦੀ ਕੋਸ਼ਿਸ਼ ਕਰਨੀ ਆ। ਜੇ ਕਹਿ ਦਈਏ ਵੀ ਡੇਰੇ ਖੁੱਲੇ ਉਹਨਾਂ ਤੇ ਆਪਾਂ ਧਾਵਾ ਬੋਲ ਦਈਏ, ਇਹ ਨਹੀਂ ਹੋਣਾ।
ਨਹੀਂ ਨਹੀਂ, ਜਿਹੜੀ ਮਰਜ਼ਾਦਾ ਜਿਵੇਂ ਇੱਥੇ ਮਰਜ਼ਾਦਾ ਹੈ ਹੀ ਨਹੀਂ ਕੋਈ, ਏਦਾਂ ਹੀ ਸਾਰੇ ਥਾਵਾਂ ਤੇ ਉਹੀ।
ਜਿਵੇਂ ਪਰਿਵਾਰ 'ਚ ਬੱਚਿਆਂ ਦੇ।